ਕੁਝ ਦਿਨਾਂ ਤੋਂ ਇਹ ਜਿਹੜਾ ਬੰਦੇ ਦੀ ਤੁਹਾਨੂੰ ਫੋਟੋ ਦਿਖਾਈ ਦੇ ਰਹੀ ਹੈ, ਇਹਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇਹ ਸਾਫ਼-ਸਾਫ਼ ਕਹਿ ਰਿਹਾ ਹੈ ਕਿ ਮੇਰੇ ਨਾਲ ਗਲਤ ਹੋਇਆ ਹੈ, ਮੈਂ ਉਹਦਾ ਬਦਲਾ ਲੈ ਲਿਆ। ਇਹ ਬੰਦਾ ਕੁਵੈਤ ਦੇ ਵਿੱਚ ਰਹਿੰਦਾ ਹੈ ਤੇ ਕੁਵੈਤ ਤੋਂ ਆਉਂਦਾ ਹੈ ਇੰਡੀਆ ਦੇ ਵਿੱਚ। ਇੰਡੀਆ ਦੇ ਵਿੱਚ ਆ ਕੇ ਇੱਕ ਕਤਲ ਕਰਕੇ ਵਾਪਸ ਕੁਵੈਤ ਚਲਾ ਜਾਂਦਾ ਹੈ ਤੇ ਕੁਵੈਤ ਜਾ ਕੇ ਫਿਰ ਵੀਡੀਓ ਪਾ ਕੇ ਇਹ ਪੁਲਿਸ ਨੂੰ ਦੱਸਦਾ ਹੈ ਕਿ ਮੈਂ ਇਸ ਜਗ੍ਹਾ ਤੇ ਆਇਆ ਸੀ ਤੇ ਇੱਥੇ ਆ ਕੇ ਕਤਲ ਕੀਤਾ ਸੀ ਤੇ ਹੁਣ ਮੈਂ ਵਾਪਸ ਕੁਵੈਤ ਆ ਗਿਆ ਹਾਂ। ਤੇ ਫਿਰ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਵਾਕਈ ਹੀ ਇਹ ਜਿਹੜਾ ਇੰਡੀਆ ਦੇ ਵਿੱਚ ਕਤਲ ਹੋਇਆ ਹੈ, ਇਹਦਾ ਕਾਤਲ ਉਹ ਕੁਵੈਤ ਦੇ ਵਿੱਚ ਬੈਠਾ ਹੋਇਆ ਹੈ। ਪਰ ਇਹ ਬੰਦੇ ਨੇ ਕਤਲ ਕਿਉਂ ਕੀਤਾ ਸੀ, ਆਖਿਰ ਕੀ ਵਜ੍ਹਾ ਸੀ, ਇਹ ਪੂਰੀ ਕਹਾਣੀ ਸੁਣਨ ਤੋਂ ਬਾਅਦ ਤੁਹਾਡੇ ਵੀ ਰੋਂਗਟੇ ਖੜ੍ਹੇ ਹੋ ਜਾਣਗੇ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਬੰਦੇ ਨੇ ਸਹੀ ਕੀਤਾ ਸੀ ਜਾਂ ਫਿਰ ਗਲਤ ਕੀਤਾ ਸੀ। ਆਂਧਰਾ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਪੈਂਦਾ ਹੈ ਅੰਨਾਮਈਆ। ਅੰਨਾਮਈਆ ਦਾ ਇੱਕ ਬੰਦਾ ਅੰਜਨੀ ਪ੍ਰਸਾਦ, ਜਿਹੜਾ ਕੰਮ ਦੇ ਸਿਲਸਿਲੇ ਦੇ ਵਿੱਚ ਕੁਵੈਤ ਜਾਂਦਾ ਹੈ। ਫਿਲਹਾਲ ਉਸ ਬੰਦੇ ਦੀ ਉਮਰ ਜਿਹੜੀ ਹੈ ਉਹ ਹੈ 37 ਸਾਲ ਤੇ ਅੱਜ ਤੋਂ 15 ਸਾਲ ਪਹਿਲਾਂ ਉਹ ਇੰਡੀਆ ਤੋਂ ਕੁਵੈਤ ਗਿਆ ਸੀ। ਕੁਵੈਤ ਜਾ ਕੇ ਉਹ ਉੱਥੇ ਕੰਮ ਕਰਦਾ ਸੀ। ਕੰਮ ਕਰਕੇ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਕੁਵੈਤ ਦੇ ਵਿੱਚ ਉਹਦਾ ਬਹੁਤ ਹੀ ਵਧੀਆ ਕੰਮ ਸੀ ਤੇ ਇਹਦੇ ਜਿਹੜੇ ਘਰ ਵਾਲੇ ਨੇ, ਉਹ ਸੋਚਦੇ ਨੇ ਕਿ ਕਿਉਂ ਨਾ ਇਹਦਾ ਵਿਆਹ ਕਰ ਦਿੱਤਾ ਜਾਵੇ। ਇਹਨੂੰ ਹੁਣ ਉਹ ਇੰਡੀਆ ਦੇ ਵਿੱਚ ਬੁਲਾਉਂਦੇ ਨੇ ਤੇ ਇੰਡੀਆ ਦੇ ਵਿੱਚ ਇਹਦਾ ਹੁਣ ਵਿਆਹ ਕਰ ਦਿੰਦੇ ਨੇ। ਤੇ ਵਿਆਹ ਕਰਾਉਣ ਤੋਂ ਬਾਅਦ ਇਹ ਹੁਣ ਆਪਣੀ ਪਤਨੀ ਨੂੰ ਵੀ ਕੁਵੈਤ ਦੇ ਵਿੱਚ ਲੈ ਕੇ ਚਲਾ ਜਾਂਦਾ ਹੈ। ਹੁਣ ਕੁਵੈਤ ਦੇ ਵਿੱਚ ਹੀ ਇਹ ਬੰਦਾ ਕੰਮ ਕਰਦਾ ਸੀ ਤੇ ਇਹਦੀ ਜਿਹੜੀ ਪਤਨੀ ਸੀ ਚੰਦਰਕਲਾ, ਤੇ ਉਹਨੂੰ ਵੀ ਇਹ ਉੱਥੇ ਹੀ ਕੰਮ ਤੇ ਲਾ ਦਿੰਦਾ ਹੈ। ਉਹ ਵੀ ਕੰਮ ਕਰਦੀ ਸੀ ਤੇ ਇਹ ਵੀ ਉੱਥੇ ਕੰਮ ਕਰਦਾ ਸੀ। ਕੁਝ ਸਾਲਾਂ ਬਾਅਦ ਹੀ ਇਹਨਾਂ ਦੇ ਘਰ ਦੇ ਵਿੱਚ ਇੱਕ ਲੜਕੀ ਦਾ ਜਨਮ ਹੁੰਦਾ ਹੈ। ਹੁਣ ਇਹਨਾਂ ਦੇ ਘਰ ਜਦੋਂ ਲੜਕੀ ਹੁੰਦੀ ਹੈ ਤੇ ਇਹ ਦੋਨੇ ਜਾਣੇ ਕੰਮਾਂ ਤੇ ਜਾਂਦੇ ਸਨ ਤੇ ਇਹਦੀ ਜਿਹੜੀ ਕੁੜੀ ਸੀ, ਉਹਦਾ ਧਿਆਨ ਰੱਖਣ ਵਾਲਾ ਘਰ ਦੇ ਵਿੱਚ ਕੋਈ ਵੀ ਨਹੀਂ ਸੀ ਹੁੰਦਾ। ਇਸ ਲਈ ਹੁਣ ਇਹ ਸੋਚਦੇ ਨੇ ਕਿ ਕਿਉਂ ਨਾ ਇਸ ਕੁੜੀ ਨੂੰ ਆਪਾਂ ਇੰਡੀਆ ਦੇ ਵਿੱਚ ਹੀ ਭੇਜ ਦਿੰਦੇ ਹਾਂ, ਤਾਂ ਜੋ ਇਹਦੀ ਜਿਹੜੀ ਪਰਵਰਿਸ਼ ਹੈ ਉਹ ਵਧੀਆ ਤਰੀਕੇ ਦੇ ਨਾਲ ਹੋ ਸਕੇ। ਇਹ ਹੁਣ ਕੀ ਕਰਦੇ ਨੇ ਕਿ ਇਹ ਜਿਹੜੀ ਕੁੜੀ ਸੀ, ਇਹਨੂੰ ਆਪਣੇ ਨਾਨਕੇ ਯਾਨੀ ਕਿ ਚੰਦਰਕਲਾ ਦੇ ਪੇਕੇ ਘਰ ਭੇਜ ਦਿੰਦੇ ਨੇ। ਤੇ ਇੱਥੇ ਹੁਣ ਇਹਦੇ ਨਾਨਕੇ ਘਰ ਵਾਲੇ ਇਸ ਕੁੜੀ ਦਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਕਰਦੇ ਨੇ। ਪਰ ਜਦੋਂ ਇਹ ਕੁੜੀ 11 ਸਾਲ ਦੀ ਹੁੰਦੀ ਹੈ ਤਾਂ ਇਹਦਾ ਨਾਨਕਾ ਪਰਿਵਾਰ ਹੱਥ ਖੜ੍ਹੇ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕਿ ਸਾਡੇ ਕੋਲ ਹੋਰ ਤੁਹਾਡੀ ਕੁੜੀ ਨੂੰ ਨਹੀਂ ਪਾਲਿਆ ਜਾਂਦਾ। ਇਹ ਕਹਿੰਦੇ ਨੇ ਕਿ ਤੁਸੀਂ ਆਪਣੀ ਕੁੜੀ ਦਾ, ਆਪਣੀ ਲੜਕੀ ਦਾ ਕਿਤੇ ਹੋਰ ਇੰਤਜ਼ਾਮ ਕਰ ਲਵੋ। ਹੁਣ ਇਹ ਜਿਹੜਾ ਬੰਦਾ ਸੀ ਅੰਜਨੀ ਪ੍ਰਸਾਦ, ਇਹ ਆਪਣੀ ਸਾਲੀ ਇੱਥੇ ਜਿਹੜੀ ਰਹਿੰਦੀ ਸੀ ਲਕਸ਼ਮੀ, ਉਹਨੂੰ ਕਹਿੰਦਾ ਹੈ ਕਿ ਤੂੰ ਮੇਰੀ ਬੇਟੀ ਨੂੰ ਕੁਝ ਸਾਲਾਂ ਲਈ ਆਪਣੇ ਕੋਲ ਰੱਖ ਲੈ ਤੇ ਤੂੰ ਫਿਕਰ ਨਾ ਕਰ, ਕੋਈ ਵੀ ਲੋੜ ਹੋਵੇ ਪੈਸੇ ਧੇਲੇ ਦੀ, ਉਹ ਮੈਂ ਸਾਰੀ ਤੈਨੂੰ ਭੇਜਦਾ ਰਵਾਂਗਾ ਤੇ ਇਹਦੀ ਪਰਵਰਿਸ਼ ਤੇ ਜਿੰਨਾ ਵੀ ਖਰਚਾ ਆਏਗਾ ਉਹ ਮੈਂ ਤੈਨੂੰ ਨਾਲੋਂ ਨਾਲ ਭੇਜਦਾ ਰਵਾਂਗਾ। ਬਸ ਤੂੰ ਮੇਰੀ ਜਿਹੜੀ ਇਹ ਕੁੜੀ ਹੈ ਇਹਦਾ ਧਿਆਨ ਰੱਖੀਂ, ਤੂੰ ਪਾਲਣ ਪੋਸ਼ਣ ਇਹਦਾ ਵਧੀਆ ਤਰੀਕੇ ਦੇ ਨਾਲ ਕਰੀਂ। ਹੁਣ ਇਹ ਜਿਹੜੀ ਕੁੜੀ ਸੀ, ਇਹਦੀ ਲਗਭਗ ਉਮਰ ਹੋ ਚੁੱਕੀ ਸੀ 12 ਸਾਲ ਤੇ ਹੁਣ ਇਹ ਕੁੜੀ ਆਪਣੀ ਮਾਸੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ, ਯਾਨੀ ਕਿ ਲਕਸ਼ਮੀ ਦੇ ਨਾਲ। ਤੇ ਵਿੱਚ ਵਿੱਚ ਇਹ ਜਿਹੜੇ ਮਾਂ ਪਿਓ ਸੀ ਇਹਦੇ, ਕੁਵੈਤ ਤੋਂ ਫੋਨ ਕਰਦੇ ਸਨ ਤੇ ਇਹਦੇ ਨਾਲ ਗੱਲਬਾਤ ਕਰਦੇ ਰਹਿੰਦੇ ਸਨ।
ਤੇ ਇਸ ਕੁੜੀ ਦੇ ਜਿਹੜੇ ਮਾਪਿਓ ਸੀ, ਇਹ ਦੋਨੇ ਜਾਣੇ ਮਿਲ ਕੇ ਇਹਦੇ ਪਾਲਣ ਪੋਸ਼ਣ ਵਾਸਤੇ ਪੈਸਾ ਆਪਣੀ ਸਾਲੀ ਲਕਸ਼ਮੀ ਨੂੰ ਭੇਜਦੇ ਰਹਿੰਦੇ ਸਨ। ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਇੱਕ ਦਿਨ ਲਕਸ਼ਮੀ, ਜਿਹੜੀ ਉਹਦੀ ਮਾਸੀ ਸੀ, ਉਹ ਫੋਨ ਕਰਦੀ ਹੈ ਕੁਵੈਤ ਦੇ ਵਿੱਚ ਤੇ ਆਪਣੀ ਭੈਣ ਚੰਦਰਕਲਾ ਨੂੰ ਕਹਿੰਦੀ ਹੈ ਕਿ ਤੁਸੀਂ ਆਪਣੀ ਕੁੜੀ ਦਾ ਇੰਤਜ਼ਾਮ ਕਿਤੇ ਹੋਰ ਕਰ ਲਵੋ, ਆਪਾਂ ਤੁਹਾਡੀ ਕੁੜੀ ਨੂੰ ਨਹੀਂ ਰੱਖ ਸਕਦੇ। ਹੁਣ ਇਹਨਾਂ ਨੂੰ ਇਹੀ ਲੱਗਦਾ ਹੈ ਕਿ ਸਭ ਕੁਝ ਤਾਂ ਵਧੀਆ ਚੱਲ ਰਿਹਾ ਸੀ, ਆਪਾਂ ਪੈਸੇ ਵੀ ਭੇਜ ਰਹੇ ਸੀ, ਪਰ ਫਿਰ ਵੀ ਇਹਨਾਂ ਨੂੰ ਪਤਾ ਨਹੀਂ ਕੀ ਹੁੰਦਾ ਹੈ, ਕਿਉਂ ਨਹੀਂ ਇਹ ਕੁੜੀ ਨੂੰ ਰੱਖ ਰਹੇ। ਤੇ ਇਹਦੀ ਹੁਣ ਜਿਹੜੀ ਪਤਨੀ ਸੀ, ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਤੁਸੀਂ ਇੱਥੇ ਹੀ ਰਹੋ, ਮੈਂ ਜਾ ਕੇ ਦੇਖਦੀ ਹਾਂ ਇੰਡੀਆ ਦੇ ਵਿੱਚ ਆਖਿਰ ਲਕਸ਼ਮੀ ਨੂੰ ਕੀ ਹੋ ਗਿਆ, ਕਿਉਂ ਨਹੀਂ ਉਹ ਸਾਡੀ ਕੁੜੀ ਨੂੰ ਰੱਖ ਰਹੀ। ਉਹ ਕਹਿੰਦੀ ਹੈ ਕਿ ਮੈਂ ਲਕਸ਼ਮੀ ਦੇ ਨਾਲ ਗੱਲ ਕਰਾਂਗੀ ਤੇ ਲਕਸ਼ਮੀ ਮੇਰੀ ਕਦੀ ਵੀ ਗੱਲ ਨਹੀਂ ਟਾਲੇਗੀ। ਤੇ ਹੁਣ ਚੰਦਰਕਲਾ ਇੰਡੀਆ ਦੇ ਵਿੱਚ ਆ ਜਾਂਦੀ ਹੈ ਲਕਸ਼ਮੀ ਦੇ ਨਾਲ ਗੱਲ ਕਰਨ ਵਾਸਤੇ ਤੇ ਆ ਕੇ ਉਹਨੂੰ ਕਹਿੰਦੀ ਹੈ ਕਿ ਤੁਸੀਂ ਮੇਰੀ ਕੁੜੀ ਨੂੰ ਕੁਝ ਹੋਰ ਸਾਲ ਰੱਖ ਲਵੋ, ਜਦੋਂ ਇਹ ਥੋੜੀ ਹੋਰ ਸਮਝਦਾਰ ਹੋ ਜਾਵੇਗੀ, ਵੱਡੀ ਹੋ ਜਾਵੇਗੀ, ਤਾਂ ਅਸੀਂ ਇਹਨੂੰ ਕੁਵੈਤ ਲੈ ਜਾਵਾਂਗੇ। ਪਰ ਲਕਸ਼ਮੀ ਦਾ ਜਿਹੜਾ ਪਤੀ ਸੀ ਵੈਂਕਟਸ, ਉਹ ਵੀ ਕਹਿੰਦਾ ਹੈ ਕਿ ਆਪਾਂ ਤੁਹਾਡੀ ਕੁੜੀ ਨੂੰ ਨਹੀਂ ਰੱਖ ਸਕਦੇ ਹੋਰ ਜ਼ਿਆਦਾ ਦਿਨ, ਤੁਸੀਂ ਆਪਣੀ ਕੁੜੀ ਨੂੰ ਵਾਪਸ ਲੈ ਜਾਵੋ। ਹੁਣ ਉਹ ਕੁੜੀ ਦੀ ਮਾਂ ਕੁੜੀ ਨੂੰ ਮਿਲਦੀ ਹੈ ਤਾਂ ਕੁੜੀ ਨੂੰ ਜਦੋਂ ਆਪਣੇ ਕਲਾਵੇ ਦੇ ਵਿੱਚ ਲੈਂਦੀ ਹੈ ਤਾਂ ਕੁੜੀ ਬਹੁਤ ਹੀ ਸਹਿਮੀ ਹੋਈ ਸੀ। ਇਹ ਉਹੀ ਕੁੜੀ ਸੀ ਜਿਹੜੀ ਹੱਸ-ਹੱਸ ਕੇ ਗੱਲਾਂ ਫੋਨ ਦੇ ਉੱਤੇ ਇਹਨਾਂ ਦੇ ਨਾਲ ਕਰਦੀ ਰਹਿੰਦੀ ਸੀ। ਪਰ ਹੁਣ ਇਹ ਜਦੋਂ ਕੁੜੀ ਬਹੁਤ ਹੀ ਸਹਿਮੀ ਹੋਈ, ਡਰੀ ਹੋਈ, ਇਹਦੀ ਮਾਂ ਇਹਨੂੰ ਪੁੱਛਦੀ ਹੈ ਕਿ ਤੂੰ ਇੱਦਾਂ ਸਹਿਮੀ ਹੋਈ, ਡਰੀ ਹੋਈ ਕਿਉਂ ਹੈ, ਕੀ ਗੱਲ ਹੋ ਗਈ? ਤੇ ਇਹਦੀ ਮਾਂ ਹੁਣ ਆਪਣੇ ਘਰ ਦੇ ਵਿੱਚ ਇਹਨੂੰ ਲੈ ਕੇ ਚਲੀ ਜਾਂਦੀ ਹੈ ਤੇ ਇਸ ਕੁੜੀ ਦੀਆਂ ਜਿੰਨੀਆਂ ਵੀ ਮਨਪਸੰਦ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹਨੂੰ ਖਵਾਉਂਦੀ ਹੈ, ਪਰ ਇਹ ਲੜਕੀ ਖੁਸ਼ ਨਹੀਂ ਹੋ ਰਹੀ ਸੀ। ਹੁਣ ਜਦੋਂ ਮਾਂ ਉਹਨੂੰ ਪਿਆਰ ਦੇ ਨਾਲ ਪੁਚਕਾਰਦੀ ਹੈ, ਉਹਨੂੰ ਪੁੱਛਦੀ ਹੈ ਕਿ ਆਖਿਰ ਕੀ ਗੱਲ ਹੋ ਗਈ, ਤੂੰ ਇੰਨੀ ਉਦਾਸ ਕਿਉਂ ਰਹਿੰਦੀ ਹੈ, ਤੇਰਾ ਮਾਸੀ ਤੋਂ ਬਿਨਾਂ ਦਿਲ ਨਹੀਂ ਲੱਗ ਰਿਹਾ? ਤੇ ਉਹ ਫਿਰ ਜਦੋਂ ਇੰਨੇ ਪਿਆਰ ਦੇ ਨਾਲ ਉਹਦੀ ਮਾਂ ਉਹਨੂੰ ਪੁੱਛਦੀ ਹੈ ਤੇ ਫਿਰ ਉਹ ਲੜਕੀ ਜਿਹੜੀ ਕਹਾਣੀ ਦੱਸਦੀ ਹੈ, ਜਦੋਂ ਉਹਦੀ ਮਾਂ ਸੁਣਦੀ ਹੈ ਤਾਂ ਉਹਦੇ ਮਾਂ ਦੇ ਰੋਂਗਟੇ ਖੜੇ ਹੋ ਜਾਂਦੇ ਨੇ। ਦਰਅਸਲ ਉਹ ਕਹਾਣੀ ਦੇ ਵਿੱਚ ਇਹ ਦੱਸਦੀ ਹੈ ਕਿ ਜਿਹੜੀ ਲਕਸ਼ਮੀ ਉਹਦੀ ਮਾਸੀ ਸੀ, ਉਹਦਾ ਜਿਹੜਾ ਸਹੁਰਾ ਸੀ, ਉਹ ਦਰਅਸਲ ਹੈਂਡੀਕੈਪ ਸੀ ਤੇ ਇੱਕ ਦਿਨ ਉਹਨਾਂ ਦੇ ਘਰ ਦੇ ਵਿੱਚ ਕੋਈ ਨਹੀਂ ਹੁੰਦਾ ਤੇ ਲਕਸ਼ਮੀ ਦਾ ਸਹੁਰਾ ਜਿਹੜਾ ਉਸ ਕੁੜੀ ਦੇ ਨਾਲ ਗਲਤ ਕੰਮ ਕਰਦਾ ਹੈ, ਉਹਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਹੈ ਤੇ ਉਹਦੇ ਨਾਲ ਦੁਸ਼ਕਰਮ ਕਰਦਾ ਹੈ। ਜਦੋਂ ਕੁੜੀ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਉਸ ਹੈਂਡੀਕੈਪ ਬੰਦੇ ਨੇ ਉਹਨੂੰ ਇੰਨਾ ਡਰਾਤਾ ਕਿ ਉਹਨੇ ਕਿਸੇ ਦੇ ਨਾਲ ਵੀ ਇਸ ਬਾਰੇ ਗੱਲ ਨਹੀਂ ਕੀਤੀ। ਪਰ ਉਸ ਘਟਨਾ ਤੋਂ ਬਾਅਦ ਉਹ ਲੜਕੀ ਉਸ ਘਰ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਨਹੀਂ ਰਹਿੰਦੀ, ਜਿਸ ਤਰ੍ਹਾਂ ਉਹ ਪਹਿਲਾਂ ਦੀ ਤਰ੍ਹਾਂ ਖੁਸ਼ ਰਹਿੰਦੀ ਸੀ, ਨੱਚਦੀ ਗਾਉਂਦੀ ਸੀ। ਪਰ ਇਸ ਘਟਨਾ ਤੋਂ ਬਾਅਦ ਉਹ ਪੂਰੀ ਤਰ੍ਹਾਂ ਸਹਿਮ ਜਾਂਦੀ ਹੈ ਤੇ ਇਹ ਜਦੋਂ ਸਹਿਮ ਜਾਂਦੀ ਹੈ ਤੇ ਜਿਹੜੀ ਇਹਦੀ ਮੌਸੀ ਸੀ ਲਕਸ਼ਮੀ, ਉਹ ਇਹਨੂੰ ਦੇਖਦੀ ਹੈ ਤੇ ਉਹਨੂੰ ਵੀ ਸ਼ੱਕ ਹੋ ਜਾਂਦਾ ਹੈ ਕਿ ਇਸ ਕੁੜੀ ਦੇ ਨਾਲ ਕੁਝ ਨਾ ਕੁਝ ਗਲਤ ਜ਼ਰੂਰ ਹੋਇਆ ਹੈ। ਤੇ ਜਦੋਂ ਉਹ ਵੀ ਇਹਨੂੰ ਪਿਆਰ ਦੇ ਨਾਲ ਪੁੱਛਦੀ ਹੈ ਤਾਂ ਫਿਰ ਉਹ ਜਦੋਂ ਕਹਾਣੀ ਦੱਸਦੀ ਹੈ ਤਾਂ ਉਹ ਕਹਾਣੀ ਸੁਣਨ ਤੋਂ ਬਾਅਦ ਉਹਦੀ ਮਾਸੀ ਪੂਰੀ ਤਰ੍ਹਾਂ ਡਰ ਜਾਂਦੀ ਹੈ ਕਿ ਇਸ ਘਰ ਦੇ ਵਿੱਚ ਇਹ ਕੁੜੀ ਸੇਫ ਨਹੀਂ ਹੈ ਤੇ ਇਹੀ ਘਟਨਾ ਇਹਦੇ ਨਾਲ ਅੱਗੇ ਜਾ ਕੇ ਫਿਰ ਹੋ ਸਕਦੀ ਹੈ। ਇਸ ਲਈ ਉਹ ਸੋਚਦੀ ਹੈ ਕਿ ਇਸ ਕੁੜੀ ਨੂੰ ਮੈਂ ਇਹਦੇ ਮਾਪਿਓ ਦੇ ਕੋਲ ਹੀ ਭੇਜ ਦਿੰਨੀ ਹਾਂ। ਪਰ ਹੁਣ ਜਦੋਂ ਇਹ ਕਹਾਣੀ ਉਸ ਕੁੜੀ ਦੀ ਮਾਂ ਨੂੰ ਪਤਾ ਚੱਲਦੀ ਹੈ ਤਾਂ ਉਹ ਗੁੱਸੇ ਦੇ ਨਾਲ ਭਰ ਜਾਂਦੀ ਹੈ। ਉਹ ਹੁਣ ਸਿੱਧਾ ਥਾਣੇ ਦੇ ਵਿੱਚ ਜਾਂਦੀ ਹੈ, ਕਿਉਂਕਿ ਉਹ ਹੁਣ ਉਸ ਦਰਿੰਦੇ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਉਹ ਹੁਣ ਪੁਲਿਸ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਵਾਉਂਦੀ ਹੈ ਕਿ ਮੇਰੀ ਕੁੜੀ ਦੇ ਨਾਲ ਇੱਦਾਂ ਇੱਦਾਂ ਗਲਤ ਕੰਮ ਕੀਤਾ ਹੈ ਇਸ ਬੰਦੇ ਨੇ। ਹੁਣ ਪੁਲਿਸ ਇਸ ਘਟਨਾ ਨੂੰ ਲਿਖ ਤਾਂ ਜ਼ਰੂਰ ਲੈਂਦੀ ਹੈ, ਪਰ ਉਹ ਸੀਰੀਅਸ ਤਰੀਕੇ ਦੇ ਨਾਲ ਇਹਦੇ ਤੇ ਕਾਰਵਾਈ ਨਹੀਂ ਕਰਦੀ। ਉਹ ਉਸ ਬੰਦੇ ਨੂੰ ਬੁਲਾਉਂਦੀ ਤਾਂ ਜ਼ਰੂਰ ਹੈ, ਪਰ ਉਹਨੂੰ ਥੋੜ੍ਹਾ ਬਹੁਤਾ ਉਹ ਡਰਾ ਕੇ, ਦਬਕਾ ਮਾਰ ਕੇ ਉਹਨੂੰ ਥਾਣੇ ਦੇ ਵਿੱਚੋਂ ਭੇਜ ਦਿੰਦੇ ਨੇ। ਬਲਕਿ ਜੋ ਉਹਦੇ ਤੇ ਧਾਰਾਵਾਂ ਲੱਗਣੀਆਂ ਚਾਹੀਦੀਆਂ ਸਨ ਦੀਆਂ, ਉਹ ਧਾਰਾਵਾਂ ਉਹਦੇ ਤੇ ਨਹੀਂ ਲੱਗਦੀਆਂ। ਹੁਣ ਇਹ ਔਰਤ ਆਪਣੀ ਕੁੜੀ ਨੂੰ ਲੈਂਦੀ ਹੈ ਤੇ ਸਿੱਧਾ ਹੀ ਉਹ ਕੁਵੈਤ ਆਪਣੇ ਪਤੀ ਦੇ ਕੋਲ ਚਲੀ ਜਾਂਦੀ ਹੈ। ਇਹ ਔਰਤ ਪੂਰੀ ਤਰ੍ਹਾਂ ਪਰੇਸ਼ਾਨ ਹੋ ਕੇ ਇੰਡੀਆ ਦੇ ਇਸ ਕਾਨੂੰਨ ਤੋਂ ਕੁਵੈਤ ਚਲੀ ਜਾਂਦੀ ਹੈ। ਇਹ ਸਾਰੀ ਕਹਾਣੀ ਜਾ ਕੇ ਆਪਣੇ ਪਤੀ ਨੂੰ ਦੱਸਦੀ ਹੈ। ਹੁਣ ਉਹਦਾ ਪਤੀ ਅੰਜਨੀ ਪ੍ਰਸਾਦ ਜਦੋਂ ਇਹ ਘਟਨਾ ਨੂੰ ਸੁਣਦਾ ਹੈ ਤਾਂ ਉਹ ਪੂਰਾ ਗੁੱਸੇ ਦੇ ਨਾਲ ਲਾਲ ਪੀਲਾ ਹੋ ਜਾਂਦਾ ਹੈ, ਕਿਉਂਕਿ ਇੰਡੀਆ ਦੇ ਵਿੱਚ ਉਹਦੀ ਕੁੜੀ ਦੇ ਨਾਲ ਜੋ ਗੰਦੀ ਹਰਕਤ ਹੋਈ ਸੀ, ਉਹਦਾ ਇਨਸਾਫ ਉਹਨੂੰ ਨਹੀਂ ਮਿਲਿਆ ਸੀ। ਉਹ ਹੁਣ ਸੋਚਦਾ ਹੈ ਕਿ ਮੇਰੀ ਪਤਨੀ ਜਦੋਂ ਥਾਣੇ ਦੇ ਵਿੱਚ ਗਈ ਸੀ ਤਾਂ ਉਹਦੀ ਪੂਰੀ ਤਰ੍ਹਾਂ ਗੱਲ ਕਿਸੇ ਨੇ ਨਹੀਂ ਸੁਣੀ। ਜੇਕਰ ਮੈਂ ਵੀ ਥਾਣੇ ਦੇ ਵਿੱਚ ਜਾਵਾਂਗਾ ਤਾਂ ਸ਼ਾਇਦ ਮੇਰੀ ਵੀ ਕੋਈ ਗੱਲ ਨਾ ਸੁਣੇ। ਉਹ ਹੁਣ ਟਿਕਟ ਕਰਾਉਂਦਾ ਹੈ ਇੰਡੀਆ ਦੀ ਤੇ ਇਹ ਹੁਣ ਸਿੱਧਾ ਹੀ ਆਪਣੀ ਸਟੇਟ ਆਂਧਰਾ ਦੇ ਅੰਨਾਮਈਆ ਜ਼ਿਲ੍ਹਾ ਦੇ ਵਿੱਚ ਪਹੁੰਚਦਾ ਹੈ ਤੇ ਸਿੱਧਾ ਹੀ ਆ ਕੇ ਆਪਣੇ ਸਾਂਢੂ ਦੇ ਘਰ ਜਾਂਦਾ ਹੈ। ਤੇ ਰਾਤ ਨੂੰ ਉਹ ਬੰਦਾ ਜਿਹੜਾ ਉਸ ਸਾਂਢੂ ਦਾ ਪਿਓ ਸੀ, ਯਾਨੀ ਕਿ ਉਹਦੀ ਸਾਲੀ ਦਾ ਸਹੁਰਾ ਸੀ, ਉਹ ਜਦੋਂ ਸੁੱਤਾ ਹੁੰਦਾ ਹੈ ਤੇ ਉਹਦੇ ਲਾਗੇ ਹੀ ਇੱਕ ਰੋਡ ਪਈ ਹੁੰਦੀ ਹੈ ਤੇ ਉਹ ਫਿਰ ਉਸ ਰੋਡ ਨੂੰ ਚੁੱਕਦਾ ਹੈ ਤੇ ਜ਼ੋਰ-ਜ਼ੋਰ ਦੀ ਨਾਲ ਉਹਦੇ ਤੇ ਵਾਰ ਕਰਨਾ ਸ਼ੁਰੂ ਕਰ ਦਿੰਦਾ ਹੈ। ਹੁਣ ਉਹਨੂੰ ਚੀਕਣ ਦਾ ਮੌਕਾ ਤੱਕ ਵੀ ਨਹੀਂ ਮਿਲਦਾ। ਉਹ ਜਿਹੜੀ ਪੋਜੀਸ਼ਨ ਦੇ ਵਿੱਚ ਸੁੱਤਾ ਹੋਇਆ ਸੀ, ਉਸੇ ਹੀ ਪੋਜੀਸ਼ਨ ਦੇ ਵਿੱਚ ਉਹ ਦਮ ਤੋੜ ਦਿੰਦਾ ਹੈ। ਤੇ ਹੁਣ ਇਹ ਜਿਹੜਾ ਅੰਜਨੀ ਪ੍ਰਸਾਦ ਸੀ, ਇਹਨੂੰ ਮਾਰਨ ਤੋਂ ਬਾਅਦ ਸਿੱਧਾ ਵਾਪਸ ਕੁਵੈਤ ਚਲਾ ਜਾਂਦਾ ਹੈ। ਤੇ ਪੁਲਿਸ ਹੁਣ ਜਦੋਂ ਆਂਦੀ ਹੈ, ਇਨਕੁਆਇਰੀ ਕਰਦੀ ਹੈ, ਪੋਸਟਮਾਰਟਮ ਕਰਦੀ ਹੈ, ਸਾਰਾ ਕੁਝ ਦੇਖਦੀ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਆਖਿਰ ਇਹ ਕਤਲ ਕਿਸ ਤਰ੍ਹਾਂ ਹੋਇਆ, ਕਿੰਨੇ ਮਾਰਿਆ, ਕੌਣ ਆਇਆ ਸੀ। ਇਹ ਸਾਰਾ ਕੁਝ ਗੁਪਤ ਹੀ ਰਹਿ ਜਾਂਦਾ ਹੈ। ਇਹ ਗੱਲ ਸੀ 7 ਦਸੰਬਰ 2024 ਦੀ ਰਾਤ ਦੀ, ਪਰ ਪੁਲਿਸ ਨੂੰ ਕੁਝ ਵੀ ਇਹਦੇ ਬਾਰੇ ਪਤਾ ਨਹੀਂ ਚੱਲਿਆ ਸੀ। ਜਿਸ ਤਰ੍ਹਾਂ ਹੀ 11 ਦਸੰਬਰ 2024 ਨੂੰ ਕੁਵੈਤ ਦੇ ਵਿੱਚੋਂ ਇਹ ਅੰਜਨੀ ਪ੍ਰਸਾਦ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਉਹ ਸਾਫ਼-ਸਾਫ਼ ਕਹਿ ਰਿਹਾ ਹੁੰਦਾ ਹੈ ਕਿ ਮੇਰੀ ਕੁੜੀ ਦੇ ਨਾਲ ਇੰਡੀਆ ਦੇ ਵਿੱਚ ਇਸ ਬੰਦੇ ਨੇ ਤੇ ਉਹਦੀ ਸਜ਼ਾ ਮੈਂ ਇਹਨੂੰ ਇੰਡੀਆ ਦੇ ਵਿੱਚ ਜਾ ਕੇ ਦੇ ਦਿੱਤੀ। ਹੁਣ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਵਾਕਈ ਹੀ ਇਹ ਬੰਦੇ ਨੇ ਜਿਹਨੇ ਮਾਰਿਆ ਹੈ, ਉਹ ਉਸ ਕੁੜੀ ਦਾ ਬਾਪ ਹੈ ਜਿਸ ਕੁੜੀ ਦਾ ਰੇਪ ਹੋਇਆ ਸੀ। ਤੇ ਹੁਣ ਇਹ ਇੰਡੀਆ ਦੇ ਵਿੱਚ ਪੁਲਿਸ ਉਹਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ, ਕਿਉਂਕਿ ਕਹਿੰਦੇ ਨੇ ਕਿ ਜਦੋਂ ਇੱਕ ਬੰਦਾ ਦੂਸਰੇ ਦੇਸ਼ ਦੇ ਵਿੱਚ ਚਲਾ ਜਾਂਦਾ ਹੈ ਤਾਂ ਉਹਨੂੰ ਉੱਥੇ ਬੁਲਾਉਣ ਦੇ ਲਈ ਇੱਕ ਸਿਸਟਮ ਦੇ ਤੌਰ ਤੇ ਚੱਲਣਾ ਪੈਂਦਾ ਹੈ ਤੇ ਇਹ ਸਿਸਟਮ ਦੇ ਹਿਸਾਬ ਦੇ ਨਾਲ ਜੇਕਰ ਉਹਨੂੰ ਲਿਆਉਣਾ ਹੋਵੇਗਾ ਤਾਂ ਕਾਫੀ ਦੇਰ ਲੱਗ ਜਾਵੇਗੀ। ਪਰ ਉਹ ਬੰਦਾ ਕਹਿੰਦਾ ਹੈ ਕਿ ਮੇਰੇ ਨਾਲ ਗਲਤ ਹੋਇਆ ਹੈ ਤੇ ਜੇਕਰ ਲੋੜ ਪਵੇਗੀ ਤਾਂ ਮੈਂ ਆਪਣੇ ਆਪ ਨੂੰ ਸਰੈਂਡਰ ਵੀ ਕਰਾਂਗਾ, ਕਿਉਂਕਿ ਮੈਂ ਜਿਹੜਾ ਕੰਮ ਕੀਤਾ ਹੈ ਉਹ ਕਾਨੂੰਨ ਦੇ ਹਿਸਾਬ ਦੇ ਨਾਲ ਗਲਤ ਹੈ।
ਤੇ ਮੈਨੂੰ ਇਸ ਗੱਲ ਦਾ ਕੋਈ ਵੀ ਪਛਤਾਵਾ ਨਹੀਂ ਹੈ। ਪਰ ਉਹ ਕਹਿੰਦਾ ਹੈ ਕਿ ਜੇਕਰ ਮੇਰੀ ਕੁੜੀ ਨੂੰ ਉੱਥੇ ਹੀ ਇਨਸਾਫ ਮਿਲ ਜਾਂਦਾ ਤਾਂ ਮੈਨੂੰ ਸ਼ਾਇਦ ਇਹ ਕਦਮ ਨਹੀਂ ਚੱਕਣਾ ਪੈਂਦਾ। ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਹੀ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਲੋਕੀ ਇਹਨੂੰ ਬਹੁਤ ਹੀ ਵਧੀਆ ਵੀ ਕਹਿੰਦੇ ਨੇ ਤੇ ਇਸ ਘਟਨਾ ਨੂੰ ਬਹੁਤ ਮਾੜਾ ਵੀ ਕਈ ਕਹਿੰਦੇ ਨੇ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਨੂੰ ਲੈ ਕੇ, ਕਮੈਂਟ ਦੇ ਵਿੱਚ ਜਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ।